ਕਾਂਗਰਸ ਪਾਰਟੀ ਦੇ ਜਿੱਥੇ ਤਿੰਨ ਰਾਜਾਂ ਦੇ ਵਿੱਚ ਸਾਡੀ ਸਰਕਾਰ ਸੀਗੀ, ਉੱਥੇ ਅਸੀਂ ਲੋਕਾਂ ਨੇ ਓਲਡ ਪੈਨਸ਼ਨ ਸਕੀਮ ਬਹਾਲ ਕਰਤੀ ਹੈ, ਜਾਣੀ ਕਿ ਪੁਰਾਣੀ ਪੈਨਸ਼ਨ ਸਕੀਮ ਬਹਾਲ ਕਰਤੀ ਰਾਜਸਥਾਨ ਦੇ ਵਿੱਚ, ਛੱਤੀਸਗੜ੍ਹ ਦੇ ਵਿੱਚ ਤੇ ਅ, ਹਿਮਾਚਲ ਦੇ ਵਿੱਚ। ਔਰ ਇਹਦੇ ਵਿੱਚ ਜੇ ਸਾਡੀ ਕੇਂਦਰ ਸਰਕਾਰ ਸਾਡੀ ਬਣਦੀ ਹੈ ਤਾਂ ਅਸੀਂ ਪੀਐਫਆਰਡੀਏ ਐਕਟ, ਜਿਸ ਨੂੰ ਦੋ ਹਜ਼ਾਰ ਚਾਰ ਵਿੱਚ ਕੇਂਦਰ ਨੇ, ਬੀਜੇਪੀ ਸਰਕਾਰ ਨੇ ਲਾਗੂ ਕੀਤਾ ਸੀ, ਇਹਨੂੰ ਅਸੀਂ ਰੱਦ ਕਰ ਦਿਆਂਗੇ ਔਰ ਰੱਦ ਕਰਕੇ ਅਸੀਂ ਓਲਡ ਪੈਨਸ਼ਨ ਸਕੀਮ ਲਾਗੂ ਕਰ ਦਿਆਂਗੇ। ਮੈਂ ਇਸ ਵਾਰੀ ਪੰਜਾਬ ਦੀ ਵਿਧਾਨ ਸਭਾ ਦੇ ਵਿੱਚ ਵੀ ਓਲਡ ਪੈਨਸ਼ਨ ਸਕੀਮ ਦਾ ਮੁੱਦਾ ਜਿਹੜਾ ਚੱਕਿਆ ਸੀ ਔਰ ਜਿਹੜਾ ਨੈਸ਼ਨਲ ਪੈਨਸ਼ਨ ਸਕੀਮ ਸੀਗੀ, ਉਹਨੂੰ ਰੱਦ ਕਰਨ ਦੀ ਡਿਮਾਂਡ ਕੀਤੀ ਸੀ, ਪਰ ਉਹ ਅ, ਫੇਰ ਅੱਖੋਂ ਪਰੋਖੇ ਕਰ ਦਿੱਤਾ ਗਿਆ। ਹਾਲਾਂਕਿ ਆਮ ਆਦਮੀ ਪਾਰਟੀ ਨੇ ਕਿਹਾ ਸੀ ਅਸੀਂ ਓਲਡ ਪੈਨਸ਼ਨ ਸਕੀਮ ਲਾਗੂ ਕਰਾਂਗੇ, ਨੋਟੀਫਿਕੇਸ਼ਨ ਵੀ ਜਾਰੀ ਜਾ- ਕਰਤਾ ਸੀ, ਲੇਕਿਨ ਉਹ ਕੀਤਾ ਨਹੀਂ। ਪਰ ਅਸੀਂ ਇਹ ਵਿਸ਼ਵਾਸ ਦਿਵਾਉਣੇ ਆ ਕਿ ਇਸ ਐਕਟ ਨੂੰ ਕੇਂਦਰ ਸਰਕਾਰ ਬਣਦਿਆਂ ਸਾਰ ਰੱਦ ਕਰਾਂਗੇ ਤੇ ਓਲਡ ਪੈਨਸ਼ਨ ਸਕੀਮ ਲਾਗੂ ਕਰਾਂਗੇ, ਕਿਉਂਕਿ ਜਿਹੜੀ ਤਿੰਨ ਰਾਜਾਂ ਦੇ ਵਿੱਚ ਅਸੀਂ ਓਲਡ ਪੈਨਸ਼ਨ ਸਕੀਮ ਬਹਾਲ ਕੀਤੀ ਹੈ, ਇਹ ਵੀ ਰਾਹੁਲ ਗਾਂਧੀ ਜੀ ਦਾ ਸੁਪਨਾ ਸੀ, ਕਿਉਂਕਿ ਰਾਹੁਲ ਗਾਂਧੀ ਜੀ ਅ, ਹਮੇਸ਼ਾ ਮੁਲਾਜ਼ਮਾਂ ਦੀ ਗੱਲ ਕਰਦੇ ਹੈ ਔਰ ਸਾਡੇ ਇਹਨਾਂ ਭਰਾਵਾਂ ਦੀ ਗੱਲ ਕਰਦੇ ਕਿ ਜਿਨ੍ਹਾਂ ਨਾਲ ਵਿਤਕਰਾ ਤੇ ਧੱਕਾ ਹੋ ਰਿਹਾ ਹੈ। ਸੋ ਇਹ ਅਸੀਂ ਜ਼ਰੂਰ ਕਰਕੇ ਦਿਖਾਵਾਂਗੇ। ਸੋ ਤਕੜੇ ਰਹੋ ਔਰ ਲੜਾਈ ਬੜੀ ਵੱਡੀ ਹੈ, ਪਰ ਤੁਹਾਡੀ ਕਿਰਪਾ ਦੇ ਨਾਲ ਬਾਬਾ ਜੀ ਨੇ ਫਤਿਹ ਬਖਸ਼ ਦੇਣੀ ਹੈ।